ਵੱਛੀ ਦਾ ਫੇਸ ਦੇਖੀ ਵੀਰੇ, 20,000 ਦੀ ਵੱਛੀ ਕੱਟ ਲਾਂਗੇ ਵੀਰੇ।
ਠੀਕ ਹੈ ਗੱਲ, ਜੇ ਅੱਜ ਹੀ ਦੇਣੀ?
ਅੱਜ ਹੀ ਦੇਣੀ ਆ ਵੀਰੇ, 20,000 ਦੀ ਵੱਛੀ ਕੱਟ
ਲੈ ਸੱਜਣੋ, ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਮੰਨ ਲਓ ਵੱਛੀਆਂ ਤਿੰਨ ਲੱਗੀਆਂ ਬਾਈ ਪੰਮੇ ਕੋਲੋਂ ਦਿਖਾਉਣ। ਇੱਕ ਆਹ ਦਿਖਾ ਦਾਂਗੇ, 2 ਦੰਦ ਵੱਛੀ। ਖਾਸ ਗੱਲ ਇਹ ਰਹੂਗੀ ਵੀ ਜਿਹੜਾ ਦੋਹੇ ਆ ਗਈਆਂ ਤਾਜ਼ੀਆਂ ਸੂਈਆਂ, ਦੋਵਾਂ ਨਾਲ ਹੀ ਬਾਈ ਕਹਿੰਦਾ ਵੱਛੀਆਂ ਆ ਗਈਆਂ ਟੌਪ ਦੇ ਸੀਮਨ ਦੀਆਂ। ਤੇ ਇੱਕ ਮੰਨ ਲਓ ਦਿਖਾ ਦਾਂਗੇ ਇਧਰਲੇ ਬੰਨੇ ਤੁਹਾਨੂੰ ਗੱਬਣ ਵੈੜ। ਟੋਟਲ ਤਿੰਨ ਨਗ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਵੀ ਕੋਸ਼ਿਸ਼ ਰਹੂਗੀ ਵੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਈਏ। ਆ ਜਾ ਪੰਮੇ ਫਿਰ, ਹੋਰ ਕਿਵੇਂ ਆ?
ਠੀਕ ਹੈ ਵੀਰੇ, ਵਧੀਆ ਪਰਿਵਾਰ।
ਕਲਾ?
ਹਾਂਜੀ ਹਾਂ ਵੀਰੇ।
ਨੰਬਰ ਬੋਲ ਦਿਓ।
ਨੰਬਰ ਬਾਈ 98772 18756।
98772 18756।
18756।
ਲੰਮੇ ਸਮੇਂ ਬਾਅਦ ਮਾਰੀ ਐਂਟਰੀ ਹੈ ਨਾ?
ਹਾਂ ਬਾਈ ਯਾਰ, ਵਿੱਚ ਥੋੜਾ ਜਿਹਾ ਰੁਕ ਗਏ ਸੀ, ਇੱਕ ਬਾਈ ਪਿੱਛੇ ਦਾਦੀ ਦੀ ਡੈਥ ਹੋ ਗਈ ਸੀ, ਉਹਦੇ ਕਰਕੇ।
ਕੰਮ?
ਹਾਂ, ਹੁਣ ਚੱਲੂਗਾ ਬਾਈ।
ਰੈਗੂਲਰ?
ਹੁਣ ਰੈਗੂਲਰ ਚੱਲੂ ਬਾਈ।
ਠੀਕ ਆ ਗੱਲ।
ਹਾਂਜੀ ਹਾਂ।
ਲੈ ਮਾਰ ਦੇ ਲੱਭੀ ਇੱਕ ਵਾਰੀ ਕੈਮਰਾ ਇੱਕ ਨੰਬਰ ਵਾਲੀ ਵੱਛੀ ਦੇ ਨੇੜ ਲਾ ਕੇ ਨਾ, ਪਹਿਲਾਂ ਥਣਾਂ ਦਾ ਗੈਪ ਹੀ ਕਰਾ ਦੇ ਚੈੱਕ ਇਹਦਾ। ਸੂਆ ਪੰਮੇ?
ਤੀਜਾ ਵੀਰੇ, ਦੂਜਾ ਨਹੀਂ ਕਹਿਣਾ, ਤੀਜਾ।
ਤੀਜਾ ਸੂਆ।
ਹਾਂ, ਤੀਜਾ।
ਵਪਾਰੀਆਂ ਕੋਲ ਤਾਂ ਕਹਿੰਦੇ ਹੁੰਦੀ ਹੈਗੀ ਆ ਆਪਣੇ ਕੋਲ?
ਨਾ ਨਾ ਵੀਰੇ, ਆਪਾਂ ਜਿਹੜੀ ਗੱਲ ਹਾਂ ਵੀਰੇ, ਹੈਗੀ ਆ।
ਬੱਚਾ ਕੀ ਆ ਗਿਆ ਨਾਲ?
ਇਹ ਵੱਛੀ ਆ ਵੀਰੇ ਇਹਦੇ ਹਾਂ ਵੀਰੇ।
ਨਾਲ ਵੱਛੀ। ਲੱਭੀ ਲਿਆ ਗਾਂ ਵਾਲੇ ਬੰਨੇ, ਪਹਿਲਾਂ ਤਾਂ ਵੱਛੀ ਦੇ ਫੇਸ ਤੇ ਕੈਮਰਾ ਮਾਰ, ਕਹਿ ਤਾਂ ਹਰੇਕ ਹੀ ਦਿੰਦਾ ਵੀ ਪਿੰਕ ਚ ਆ ਗਈ।
ਵੱਛੀ ਵੀਰੇ ਇਹ ਆਈ ਹੈ ਵੱਡੇ ਵੀਰੇ ਛੋਟੇ ਫਾਰਮ ਚੋਂ, ਆਪਾਂ ਬਾਹਲੇ ਵੱਡੇ ਫਾਰਮ ਚੋਂ ਨਹੀਂ ਕਹਿੰਦੇ ਹੈਗੇ। ਬੰਦੇ ਨੇ ਬਰੀਡ ਤੇ ਕੰਮ ਸ਼ੁਰੂ ਕੀਤਾ ਸੀ।
ਠੀਕ ਆ।
ਬੈਂਬੀਰੋ ਦੀ ਸੀਮਨ ਦੀ ਵੱਛੀ ਦੱਸੀ ਆ ਵੀਰੇ ਆਪਾਂ ਨੂੰ।
ਕਿਹੜੇ ਦੀ?
ਬੈਂਬੀਰੋ।
ਬੈਂਬੀਰੋ।
ਹਾਂ, ਬੈਂਬੀਰੋ ਦਾ ਸੀਮਨ ਹੈ ਵੀਰੇ।
ਠੀਕ ਆ ਗੱਲ।
ਹਾਂ, ਉਹਦੇ ਸੀਮਨ ਦੀ ਆਪਾਂ ਨੂੰ ਵੱਛੀ ਦੱਸੀ ਆ। ਵੱਛੀ ਵੀਰੇ ਖੜੀ ਕਰਕੇ ਦਿਖਾਵਾਂਗੇ, ਬਹੁਤ ਸਿਰਾ ਵੱਛੀ ਆ।
ਆ ਤੋਰ ਦੇ ਹੀ ਖੋਲ ਕੇ।
ਹਾਂ, ਤੋਰ ਦਿੰਦੇ ਆ ਵੀਰੇ।
ਤੇ ਬਾਕੀ ਸੱਜਣੋ, ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਓ, ਜਗ੍ਹਾ ਦਾ ਜ਼ਰੂਰ ਆਭਾਸ ਆ ਥੋੜਾ ਜਿਹਾ, ਪਰ ਪਸ਼ੂ ਤਾਂ ਨੇ ਮੰਨ ਲਓ ਵੀ ਤੁਹਾਨੂੰ ਟੌਪ ਦਾ ਦਿਖਾ ਦੂੰਗਾ ਮੈਂ, ਟੌਪ ਦੇ ਪਸ਼ੂ ਖਰੀਦਣ
ਬਾਈ ਆਪਾਂ ਪਹਿਲੀ ਕਹਿ ਦਈਏ ਬਾਈ, ਰਾਤ ਚੋਈ ਹੋਈ ਆ ਸਾਰੀ, ਠੀਕ ਹੈ?
ਠੀਕ ਹੈ, ਐਂ
ਕੱਲੀ ਬਾਈ ਤੜਕੇ ਦੀ ਚਵਾਈ ਰੋਕੀ ਹੋਈ ਹੈ।
ਠੀਕ ਹੈ ਗੱਲ।
ਹਾਂ, ਜਿਹੜੀ ਗੱਲ ਹੈਗੀ ਆ ਬਾਈ ਜੈਨੂਅਨ, ਆਪਾਂ ਉਹ ਕਹਿ ਕੇ ਵੇਚਣੀ ਆ ਚੀਜ਼।
ਠੀਕ ਹੈ ਗੱਲ।
ਹਾਂ, ਕਿਉਂ ਬਾਈ ਨਵਾਂ ਨਵਾਂ ਕੰਮ ਦੁਬਾਰੇ ਸ਼ੁਰੂ ਕੀਤਾ।
ਦੁੱਧ ਦੀ ਕਿੰਨੀ ਰਿਪੋਰਟ ਆ ਪੰਮੇ ਦੀ?
ਇਹਦੇ ਬਾਈ 30 ਲੀਟਰ ਖੁੱਲੇ ਹੱਥ ਨਾਲ ਦੇ, 30 ਲੀਟਰ ਦੀ ਆਪਾਂ ਗਾਰੰਟੀ ਲੈ ਲਾਂਗੇ, ਓਟ ਲੈ ਲਾਂਗੇ।
ਠੀਕ ਹੈ ਗੱਲ।
ਹਾਂ, ਗੱਲ ਕਰ ਵੀਰੇ ਜੈਸਾ ਨਾ ਤੀਜਾ ਸੂਆ ਵਹਿੜ ਦਾ ਵੀਰੇ, ਵਹਿੜ ਦੀ ਖੜਨੀ ਚੈੱਕ ਵੀਰੇ ਕਰ ਵੀਰੇ, ਕਿੱਦਾਂ ਦੀ ਵਹਿੜ ਹੈ।
ਠੀਕ ਹੈ ਗੱਲ।
ਹੈ ਖੜਨ ਦਾ ਲੈਵਲ ਚੈੱਕ ਕਰ ਵੀਰੇ, ਕਿਵੇਂ ਖੜਦੀ ਹੈ ਵਹਿੜ।
ਠੀਕ ਹੈ ਗੱਲ। ਮਾੜੀ ਰੋਕ ਲੈ ਇੱਥੇ, ਇੱਥੋਂ ਲੱਭੀ ਗੈਪ ਗੂਪ ਕਰਾ ਦੀ ਥਣਾਂ ਦਾ ਚੈੱਕ ਤੇ
ਗੈਪ ਤਾਂ ਵੀਰੇ ਜਿੰਨਾ ਲੇਵਾ ਮੂਹਰੇ ਉਨਾ ਹੀ ਵੀਰੇ ਮਗਰ ਹੈ।
ਹੱਥੀਂ ਚਵਾਈ ਤੇ ਆ?
ਹਾਂ ਵੀਰੇ, ਹੱਥੀਂ ਚਵਾਈ ਤੇ ਮਸ਼ੀਨ ਤੇ ਚੋਲਾ ਬਾਈ, ਆਪਣੇ ਮਸ਼ੀਨ ਵੀ ਹੈਗੀ ਆ।
ਠੀਕ ਹੈ ਗੱਲ।
ਹਾਂ, ਜਿਵੇਂ ਬਾਈ ਅਗਲਾ ਚੋਣਾ ਚਾਹੁੰਦਾ ਉਵੇਂ ਚੋਲੇ।
ਠੀਕ ਹੈ ਗੱਲ।
ਹਾਂ, ਉਹ ਨਹੀਂ ਹੈਗਾ ਵੀ ਕੌੜਾ ਬਾਈ, ਉੱਥੇ ਖੜ ਕੇ ਆਪਾਂ ਧਾਰਾਂ ਮਾਰ ਕੇ ਹਾਂ,
ਕੇਰਾਂ ਹੋਰ ਘੁਮਾ ਦੇ ਉਧਰ। ਘੁਮਾ ਦੇ, ਘੁਮਾ ਦੇ, ਘੁਮਾ ਦੇ। ਗੈਪ ਤਾਂ ਉਹ ਮੰਨ ਲਓ ਵੀ ਗਿੱਠ ਬਾਈ ਗਿੱਠ ਵਾਲਾ ਹੀ ਆ। ਸੂਈ ਕਦੋਂ ਪੰਮੇ ਇਹ?
ਸੂਈ ਵੀਰੇ ਪਰਸੋਂ ਸੂਈ ਹੈ ਇਹ।
ਕਿੰਨੀ ਬੌਲੀ?
ਆਪਣੇ ਲਵੀ ਸੂਈ ਹੈ ਵੀਰੇ। ਜੇਰ ਦੀ ਵੀਡੀਓ ਆਪਣੇ ਲਵੇ ਦੋਹਾਂ ਵਹਿੜਾਂ ਦੀ ਆ।
ਠੀਕ ਹੈ ਗੱਲ।
ਹਾਂਜੀ ਹਾਂ।
ਠੀਕ ਹੈ ਗੱਲ।
ਹਾਂਜੀ।
ਤੇ ਬੌਲੀ ਕਿੰਨੀ ਹੋਊ ਆਈਡੀਆ?
ਬੌਲੀ ਵੀਰੇ 20 ਲੀਟਰ ਤਿਆਰ ਐਨ ਜਮਾ, ਜਿਹੜਾ ਮਰਜੀ ਬਾਈ ਆ ਜੇ, ਦੋ ਟਾਈਮ ਚੋ ਕੇ ਲੈ ਜੇ।
ਦੋ ਟਾਈਮ?
ਦੋ ਟਾਈਮ ਚੋ ਕੇ ਲੈ।
ਤਸੱਲੀ ਕਰਾ ਦਾਂਗੇ।
ਤਸੱਲੀ ਕਰਕੇ ਲੈ ਜਾ ਬਾਈ, ਆਪਾਂ ਨੂੰ ਕੋਈ ਉਹ ਨਹੀਂ ਹੈਗਾ।
ਠੀਕ ਹੈ
ਵੀ ਆਪਾਂ ਕਹਾਂਗੇ ਵੀ ਬਾਈ ਅਸੀਂ ਚਵਾਉਂਦੇ ਨਹੀਂ, ਆਏ ਨਹੀਂ ਕਰਦੇ,
ਉਰਲੇ ਬੰਨੇ ਲਿਆ ਕੈਮਰਾ, ਪਹਿਲਾਂ ਤਾਂ ਇਹਦਾ ਗੈਪ ਕਰਾ ਦੇ ਚੈੱਕ ਇੱਥੇ ਤੋਂ, ਥਣਾਂ ਦਾ ਗੈਪ ਪੂਰਾ ਅਸਲ ਰੱਖਦੀ ਆ। ਤੇ ਹੁਣ ਮਾਰਦੇ ਯਾਰ ਆ ਵੱਛੀ ਤੇ ਕੈਮਰਾ।
ਵੱਛੀ ਬਾਈ ਤੁਹਾਨੂੰ ਖੜੀ ਕਰਕੇ ਦਿਖਾਉਣਾ ਵੀਰੇ, ਬਹੁਤ ਕਮਾਲ ਹੀ ਆ ਵੀਰੇ।
ਕਮਾਲ ਦੀ।
ਐਕਟਿਵ ਤਾਂ ਪੂਰੀ ਹੈ ਨਾ।
ਇਹਦਾ ਵੀਰੇ ਤਾਂ ਬੰਨੇ ਹੋਏ ਨੇ ਵੀ ਠੰਡ ਹੈ ਨਾ, ਠੰਡ ਦਾ ਮੌਸਮ ਆ।
ਇਹ ਇੱਥੋਂ ਪ੍ਰਿੰਟ ਪ੍ਰਿੰਟ ਕਰਾ ਲੱਭੀ ਚੈੱਕ ਓਏ, ਆਸਲਾ ਪੂਰੀ ਹੈ ਨਾ
ਦੇਖ ਵੀਰੇ ਬੱਚੀ, ਦੇਖ ਵੀਰੇ ਬੱਚੀ, ਬੱਚੀ ਦਾ ਫੇਸ ਦੇਖੀ ਵੀਰੇ। 20,000 ਦੀ ਬੱਚੀ ਕੱਟ ਲਾਂਗੇ ਵੀਰੇ।
ਪੂਰੀ। ਠੀਕ ਹੈ ਗੱਲ, ਜੇ ਅੱਜ ਹੀ ਦੇਣੀ ਹੈ ਕਿੰਨੇ ਪੈਸੇ ਲਵਾਂਗੇ ਜੀ
ਹਾਂ, ਅੱਜ ਹੀ ਦੇਣੀ ਆ ਵੀਰੇ, 20,000 ਦੀ ਬੱਚੀ ਕੱਟ ਲੈ। ਇਹ ਵੀਰੇ ਆਪਾਂ ਜੋੜੀ ਦਾ ਹੀ ਕਰ ਲਾਂਗੇ। ਕਈ ਵਾਰੀ ਸੱਜਣ ਮਿੱਤਰ ਹਨਾ ਜੋੜੀ ਲੈਣਾ ਚਾਹੁੰਦਾ ਹੁੰਦਾ ਹਨਾ ਬਾਈ, ਜੋੜੀ ਦਾ ਹੀ ਭਾਅ ਕਰ ਦਾਂਗੇ ਆਪਾਂ।
ਦੋਨਾਂ ਦਾ? ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਕਹਿੰਦਾ ਦੋਨਾਂ ਦੀ ਦੱਸ ਦਾਂਗੇ ਅਗਲੇ ਨੰਬਰ ਵਾਲੀ ਤੇ ਚੱਲ ਪਹਿਲਾਂ।
ਤੇ ਬਾਈ 20 ਲੀਟਰ ਤਿਆਰ ਆ ਬਾਈ, ਥੱਲੇ ਬਹਿ ਜਿਵੇਂ ਮਰਜ਼ੀ ਜਾਵੇ ਬੰਦਾ, ਠੀਕ ਆ, ਉਹ ਗੱਲ ਨਹੀਂ ਹੈਗੀ।
ਹਾਂਜੀ ਠੀਕ ਹੈ,
ਲੈ ਬਾਈ,
ਠੀਕ ਹੈ, ਵੀ ਉਹ ਸੀਨ ਨਹੀਂ ਹੈਗਾ।
ਨਾ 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 ਵੀਰੇ, ਉਹ ਕੋਈ ਸੀਨ ਨਹੀਂ ਹੈਗਾ ਇਹਦਾ।
ਠੀਕ ਹੈ ਗੱਲ,
ਹਾਂ ਹਾਂ, ਲੈ ਦੇਖ ਬਾਈ, ਜਿਵੇਂ ਮਰਜ਼ੀ ਬਹਿ ਜਾ, ਮੰਗਰ ਦੀ ਬਹਿ ਜਾ।
ਹਾਂਜੀ ਠੀਕ ਹੈ।
ਲੈ ਬਾਈ ਲੈ, ਠੀਕ ਹੈ, ਲੈ ਦੇਖ ਆਹਲ ਜੀ ਆ।
ਰੇਟ ਕੀ ਰਹੂਗਾ ਜੋੜੇ ਦਾ ਇਹਦਾ?
ਰੇਟ ਵੀਰੇ ਆਪਾਂ ਦੇਖ ਬਾਈ 2.5 ਲੱਖ ਦੀ ਜੋੜੀ ਦੇ ਦਾਂਗੇ।
ਇਹ ਤੇ ਇਹ, ਇਹਦੇ ਨਾਲ ਵੀ ਬੱਚੀ ਆ।
ਹਾਂ ਬਾਈ, ਇਹਦੇ ਮਗਰ ਵੀ ਵੀਰੇ ਬੱਚੀ ਆ, ਇਹ ਬਾਈ ਕੱਲ ਹੀ ਸੂਈ ਆ ਰਾਤ।
ਠੀਕ ਹੈ, ਬੱਚੀ ਤੇ ਮਾਰ ਬਾਈ ਕੈਮਰਾ ਮਾੜੀ ਐਨ।
ਹਾਂ, ਬੱਚੀ ਤੇ ਮਾਰ ਦੇਣਾ ਬਾਈ, ਥੋੜੀ ਜਿਹੀ ਨਾ ਇਹ ਚੱਟੀ ਜਾਂਦੀ ਸੀ ਬੱਚੇ ਨੂੰ, ਤਾਂ ਕਰਕੇ ਗਿੱਲੀ ਹੋਈ ਵੀ ਵੀਰੇ, ਇਹਦੇ ਮਗਰ ਵੀ ਬੱਚੀ ਆ।
ਠੀਕ ਹੈ, ਠੀਕ ਹੈ, ਬੱਚੀ ਇਹਦੇ ਨਾਲ ਵੀ ਚੰਗੀ ਹੈ ਨਾ।
ਹਾਂ ਹਾਂ, ਬੱਚੀ ਵੀਰੇ ਚੰਗੀ ਆ, ਆਪਦੀ ਮਾਂ ਤੇ ਹੀ ਆ ਸੇਮ।
ਠੀਕ ਹੈ ਗੱਲ। ਇਹਦਾ ਪਤਾ ਕਿਹੜੇ ਸੀਮਨ ਦੀ ਬੱਚੀ?
ਹਾਂਜੀ ਹਾਂਜੀ। ਇਹ ਵੀਰੇ ਕਿਸ ਕਿਹੜੇ ਦੇ ਸੀਮਨ ਦੀ ਦੱਸੀ ਆਪਾਂ ਨੂੰ, ਇਹ ਫਾਰਮ ਚ ਆਈ ਹੋਈ ਹੈ ਵੀਰੇ ਬੈਡ, ਇਹਦੀ ਫਾਰਮ ਦੀ ਵੀਡੀਓ ਆਪਣੇ ਲਈ।
ਇਹ ਤਾਂ ਵੱਡੀ ਬਹੁਤ ਆ ਯਾਰ।
ਹਾਂ ਬਾਈ, ਇਹ ਤਾਂ ਬਾਈ ਹੈ ਵੀਰੇ ਦੋ ਦੰਦ ਹੈ ਵੀਰੇ, ਰੀਜਨਲ।
ਦੰਦੋ ਕਿਵੇਂ ਆ ਇਹ? ਦੰਦੋ ਦੋ ਦੰਦ ਆ।
ਹੈਡ ਚੈੱਕ ਕਰਾ ਦੇ ਬਾਈ, ਮੇਰਾ ਕੱਦ ਕਿੱਡਾ।
ਇਹਦਾ ਯਾਰ ਸਮੁੰਦਰੀ ਜਹਾਜ਼ ਜਿੱਡੀ ਆ ਨਾ, ਲੰਬੀ ਵੀ ਫੁੱਲ, ਉੱਚੀ ਵੀ ਫੁੱਲ ਆ।
ਹਾਂ ਦੇਖ ਵੀਰੇ, ਬਹੁਤ ਵੀਰੇ, ਬਾਕੀ ਲੇਵਾ ਫਿਕਸ ਹੈ ਬਾਈ, ਕੋਈ ਐ ਨਾ ਕਹੇ ਬਾਈ ਐਡੇ ਲੇਵੇ ਚ ਵੀ ਬਾਈ ਬੱਚੀ ਨੇ 30 ਲੀਟਰ ਦੁੱਧ ਕੱਢ ਦੇਣਾ ਬਾਈ ਐਡੇ ਲੇਵੇ ਚ।
ਕਰੀ ਉਰਲੇ ਬੰਨੇ ਪਛਾਣ ਤੋਂ। ਹਾਂਜੀ ਠੀਕ ਹੈ ਗੱਲ। ਆਪ ਪਤਾ ਪੰਮੇ ਕਿਹੜੇ ਸੀਮਨ ਦੀ ਆ ਇਹ?
ਨਹੀਂ ਵੀਰੇ, ਆਪ ਕਿਉਂ ਗੱਪ ਮਾਰੀਏ ਬਾਈ ਯਾਰ।
ਠੀਕ ਹੈ ਗੱਲ।
ਦੇਖ ਬਾਈ ਲੇਵਾ ਦਿਖਾਈ ਵੀਰੇ,
ਤੇ ਲੇਵਾ ਪਰ ਜਿੱਦਾਂ ਦਾ ਚਾਹੀਦਾ ਹੁੰਦਾ ਉਦਾਂ ਦੀ ਆ, ਜਮਾ ਉੱਚਾ ਲੇਵਾ ਆ ਗਿਆ ਹਨਾ, ਲਮਕਮਾ ਨਹੀਂ ਹੈਗਾ।
ਦੇਖ ਉੱਚਾ ਲੇਵਾ ਬਾਈ, ਐਡੇ ਲੇਵੇ ਚ ਵੀ ਬੱਚੀ ਨੇ ਦੁੱਧ ਕੱਢ ਦੇਣਾ।
ਠੀਕ ਹੈ, ਇੱਥੋਂ ਲੱਭੀ ਇਹਦੀ ਹਾਈਟ ਦਾ ਆਈਡੀਆ ਕਰਾ ਦੀ ਮੈਂ।
ਹੈਡ ਤਾਂ ਵੀਰੇ ਰੱਬ ਦਾ ਲੇਖਾ ਕੋਈ ਨਹੀਂ।
ਫੁੱਲ ਵੱਡੀ ਆ ਗਈ, ਛੋਟੀ ਨਾ ਕੋਈ ਭਰਾ ਮੰਨੇ।
ਹਾਂਜੀ ਹਾਂ, ਤੋਰ ਦਿੰਨੇ ਆ ਬਾਈ
ਤੇ ਤੋਰ ਦੇ ਪੰਮੇ ਖੋਲ ਕੇ ਵੀ। ਤੇ ਮੰਨ ਲਓ ਇਹਦਾ ਆਰਡਰ ਚੈੱਕ ਕਰ ਸਕਦੇ ਹੋ ਇੱਥੇ ਤੋਂ। ਲੇਵਾ ਤਾਂ ਇਹ ਮੰਨ ਲਓ ਜਮੇ ਕੰਪੈਕਟ ਰੱਖਦੀ ਆ, ਜਿੱਦਾਂ ਦਾ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਅੱਜ ਕੱਲ ਇਦਾਂ ਦੇ ਲੇਵੇ।
ਵੀਰੇ। ਬਾਕੀ ਦੰਦਾਂ 'ਚ ਵੱਛੀ ਆ ਵੀਰੇ ਹਨਾ। ਦੇਖ ਬਾਈ ਸੂਆ ਸਾਥ ਦੇਖ ਬਾਈ, ਵੈੜ ਕਿਵੇਂ ਤਰਦੀ ਆ, ਕੋਈ ਸੂਆ ਨਹੀਂ ਮੰਨਿਆ ਹੋਇਆ ਵੈੜ ਦਾ ਵੀਰੇ, ਜੈਸਾ ਨਾ ਕੱਲ ਸੂਈ ਹੈ, ਕੱਲ ਹੀ ਸੂਈ ਆ ਵੀਰੇ ਵੱਛੀ।
ਠੀਕ ਹੈ ਗੱਲ, ਠੀਕ ਹੈ। ਕੱਲ ਦੀ ਸੂਈ ਆ, ਜੇਰ ਜੱਪੇ ਵਾਲਾ ਕੰਮ ਡਨ ਹੈ।
ਵੀਰੇ ਵੀਡੀਓ ਆਪਣੇ ਲਈ ਵੱਡੇ ਬਾਈ, ਉਹ ਨਹੀਂ ਹੈਗਾ ਇੱਕ ਤਾਂ ਹੁੰਦਾ ਆਪਣੇ ਥੱਲੇ ਰੱਖ ਕੇ ਵੀਡੀਓ ਬਣਾਤੀ ਜੇਰ ਦੀ, ਲਮਕਦੀ ਦੀ ਜੇਰ ਦੀ ਵੀਡੀਓ ਆ ਵੀਰੇ ਆਪਣੇ ਲਈ।
ਠੀਕ ਹੈ, ਡਿੱਗਦੀ ਵੀ।
ਹਾਂ, ਡਿੱਗਦੀ ਦੀ ਵੀਰੇ।
ਠੀਕ ਹੈ ਗੱਲ।
ਆਪਣਾ ਉਹ ਸਿਸਟਮ ਹੀ ਹੈਗਾ ਵੀ ਕੱਲਾ ਆਪਣੇ ਐਂ ਦਿਖਾਤਾ ਵੀ ਹਾਂ ਵੀ ਆਹ ਪਈ ਆ ਬਾਈ ਜੇਰ ਥੱਲੇ।
ਆ ਕਮਾ ਲਿਆ, ਕਮਾ ਲਿਆ, ਲੈ ਚਲੋ ਉਧਰਲੇ ਬੰਨੇ।
ਹਾਂਜੀ, ਦੋ ਦੰਦ ਆ ਵੀਰੇ, ਫਾਰਮ ਚੋਂ ਆਈ ਆ ਵੀਰੇ, ਤਾਂ ਕਰਕੇ ਇਹਨੂੰ ਇੰਨਾ ਤੁਰਨ ਦਾ ਨਹੀਂ ਪਤਾ ਹੈਗਾ ਵਹਿੜ ਨੂੰ।
ਦੰਦੋ ਦੋ ਦੰਦ ਆ ਪਿਓਰ। ਠੀਕ ਹੈ,
ਲੈਗ ਸਕੋਰ ਚੈੱਕ ਕਰਾ ਦੇ ਬਾਈ, ਇਹ ਨਹੀਂ ਹੈਗਾ ਵੀ ਜੈਸਾ ਨਾ ਕੱਦ ਹੈ, ਲੱਤਾਂ ਖਾਮਣੀਆਂ ਨੇ ਐਂ ਕਰਕੇ ਲੱਤਾਂ ਤੁਰੂਗੀ, ਠੀਕ ਹੈ ਨਾ।
ਠੀਕ ਹੈ ਗੱਲ। ਐਨ ਪਈ ਆ ਜਮਾ ਸਿਰਾ ਕਹਿ ਲਈਏ।
ਹਾਂ ਵੀਰੇ, ਦੇਖ ਬਾਈ,
ਇਹ ਇੱਥੋਂ ਮਾਰਦੀ ਲੱਭੀ ਕੈਮਰਾ।
ਦੇਖ ਵੱਡੇ ਬਾਈ, 30 ਲੀਟਰ ਆਰਾਮ ਨਾਲ ਚਵਾ ਦੂਗੀ ਵੀਰੇ ਮੌਜ ਨਾਲ।
ਕਿੰਨਾ ਕੁ ਦੁੱਧ ਚਵਾ ਸਕਦੀ ਆ ਇਹ? ਠੀਕ ਹੈ ਗੱਲ,
ਹਾਂ, ਉਹ ਨਹੀਂ ਹੈਗਾ ਬਾਈ ਗੱਬਣਾ ਥੱਲੋਂ ਆਪਾਂ ਵੀਡੀਓ ਪਾਈ ਜੰਨੇ ਆ, ਬੰਦਾ ਕਹੀ ਚੱਲੇ ਹਨਾ ਬਾਈ 40 ਲੀਟਰ ਵਾਲੇ ਬੱਚੇ ਨੇ, 50 ਲੀਟਰ ਵਾਲੇ ਬੱਚੇ ਨੇ ਬਾਈ, ਇਹ ਹੁੰਦੀਆਂ ਨੇ 30 30 35 35 ਲੀਟਰ ਵਾਲੀਆਂ ਅਸਲ, ਠੀਕ ਹੈ।
ਠੀਕ ਹੈ, ਲੈ ਚੱਲ, ਲੈ ਚੱਲ। ਠੀਕ ਹੈ, ਠੀਕ ਹੈ ਗੱਲ। ਫਾਰਮ ਦੀ ਵੀਡੀਓ ਮਿਲ ਜੂ, ਵੀਡੀਓ ਬਾਈ ਕਹਿੰਦਾ ਮਿਲ ਜੂ, ਇੱਥੋਂ ਮਾਰ ਦੇ।
ਫਾਰਮ ਦੀ ਵੀਡੀਓ ਮਿਲੂ ਵੀਰੇ। ਹਾਂ, ਆਪਾਂ ਲੋਕਾਂ ਵਾਂਗੂ ਨਹੀਂ ਕਹਿਣਾ ਵੀ ਆਹ ਫਾਰਮ ਚੋਂ ਲੈਤੀ ਆਏ ਆ ਬਾ, ਆਪਾਂ ਦਿਖਾ ਕੇ ਵੇਚਣੀ ਆ।
ਹਾਂਜੀ
ਲੋਕਾਂ ਨੂੰ ਪਤਾ ਵੀਰੇ ਆਪਾਂ ਤੇਰੇ ਚੈਨਲ ਤੇ ਪੁਰਾਣੇ ਜੁੜੇ ਹੋਏ ਆ ਪਹਿਲਾਂ।
ਠੀਕ ਹੈ ਗੱਲ,
ਹਾਂ, ਫਾਰਮ ਦੀ ਚੀਜ਼ ਲਿਆ ਕੇ ਵੇਚਣੀ ਆ ਵੀਰੇ, ਲੋਕਲ ਚੀਜ਼ ਨਹੀਂ ਲਿਆ ਕੇ ਵੇਚਣੀ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਇੱਥੋਂ ਮਾਰ ਦੀ ਕੈਮਰਾ।
ਹਾਂ, ਬਾਕੀ ਬਾਈ ਸੀਲ ਆ, ਇਹ ਕੋਈ ਜੇ ਬੰਦਾ ਐ ਕਹੇ ਨਾ ਵੀਰੇ, ਲੈ ਦੇਖ ਬਾਈ।
ਠੀਕ ਹੈ ਗੱਲ। ਸੁਭਾਅ ਦੀ ਠੰਡੀ ਜਮਾ।
ਬਾਈ ਐ ਨਹੀਂ ਹੈਗਾ, ਦੇਖ ਵੱਡੇ ਬਾਈ ਵੀ ਲੇਵਾ ਕੱਲਾ ਮੰਗ ਰਹੀ ਆ ਬਾਈ, ਮੂਰੇ ਵੀ ਚੈੱਕ ਕਰਾ ਦੇ, ਮੂਰੇ ਕਿੱਥੇ ਫਿਰਦਾ ਵੀਰੇ ਲੇਵਾ ਦਾ। ਭਲ ਨਹੀਂ ਹੈਗੀ ਵੀਰੇ, ਜੈਸਾ ਨਾ ਕੱਲ ਸੂਈ ਆ।
ਮਾਰ ਲੱਭੀ ਕੈਮਰਾ। ਠੀਕ ਹੈ, ਜੈਨੂਅਨ ਆ ਜਮਾ।
ਦੇਖ ਵੀਰੇ ਥਣ ਕਿੱਥੇ ਪਿਆ, ਜਮਾ ਜੈਨੂੰ ਆ ਬਾਈ, ਦੇਖ ਕਿੱਥੇ ਲੇਵਾ ਕਿੱਥੇ ਪਿਆ ਵੈੜ ਦਾ।
ਠੀਕ ਹੈ ਗੱਲ।
ਹਾਂਜੀ ਵੀਰੇ।
ਆਪਦਾ ਪਤਾ ਲੱਗ ਸਕਦਾ ਉੱਥੋਂ ਇਹਦਾ ਕਿਹੜੇ ਸੀਮਨ ਦੀ ਹੈ?
ਨਹੀਂ ਬਾਈ ਯਾਰ ਆਪਾਂ ਕੀ ਫਾਇਦਾ ਬਾਈ, ਆਪਾਂ ਦੱਸਣਾ ਨਹੀਂ ਹੈਗਾ, ਜਿਹੜੇ ਸੀਮਨ ਲੱਗੇ ਹੋਏ ਸੀ ਇਹਦੇ ਉਹੀ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂ। ਬਾਕੀ ਬਾਈ ਇਹ ਵੈੜ ਨਾ ਇੱਕ ਅੱਧਾ ਦਿਨ ਪਹਿਲਾਂ ਸੂਈ ਹੋਈ ਆ ਵੀਰੇ।
ਤੇ ਨਾਲ ਠੀਕ ਹੈ,
ਆਹ ਦੇਖ ਬਾਈ, ਤੈਨੂੰ ਆਪ ਹੀ ਦੱਸ ਰਹੀ ਹੈ, ਇਹ ਅੰਮ੍ਰਿਤਸਰ ਸਾਈਡ ਤੋਂ ਵਹਿੜ ਆਈ ਹੈ, ਤਾਂ ਕਰਕੇ ਬਈ ਗੱਡੀ ਚ ਆਉਣ ਕਰਕੇ ਇਹ ਸੂਪੀ।
ਠੀਕ ਹੈ, ਠੀਕ ਹੈ, ਦੂਰੋਂ ਆਈ ਆ।
ਹਾਂ, 2.5-3 ਘੰਟੇ ਦਾ ਰਾਹ ਸੀ ਬਾਈ, ਉਹਦੇ ਕਰਕੇ ਸੂਪੀ ਵੈੜ। ਆਹ ਦੇਖ ਬਾਈ ਵਲ ਕਿਵੇਂ ਪਏ ਨੇ ਹਲੇ ਵੀ।
ਤੇ ਜੋੜੀ ਦਾ ਕਿੰਨਾ ਦੱਸਿਆ ਇਹਨਾਂ ਦਾ?
ਜੋੜੀ ਦਾ ਵੀਰੇ 2.5 ਲੱਖ ਰੁਪਏ ਮੁੱਲ, ਮਾਣ ਤਾਨ ਕਰ ਦਾਂਗੇ ਵੱਡੇ ਬਾਈ, ਕੋਈ ਚੱਕਰ ਨਹੀਂ।
ਮਾਨਤਾਨ ਹੋ ਜੂਗਾ। ਤੇ ਹੁਣ ਮਾਰ ਲੱਭੀ 3 ਨੰਬਰ ਵਾਲੀ ਤੇ ਕੈਮਰਾ, ਇਹਨੂੰ ਵੀ ਬਾਹਰਲੇ ਬੰਨੀ ਲਿਆ।
ਇਹ
ਤੇ ਇਹਦਾ ਆ ਗਿਆ ਮੰਨ ਲਓ ਤੀਜਾ ਨੰਬਰ, ਇਹ ਗੱਬਣਾ, ਇਹ ਰਹੂਗੀ ਕ੍ਰੋਸ ਅੰਗ ਜਨਾ ਦੂਜਾ।
ਹਾਂਜੀ ਬਾਈ, ਇਹ ਦੂਜਾ ਸੂਆ ਹੈ, ਠੀਕ ਆ। ਐ ਨਹੀਂ ਹੈਗਾ ਬਾਈ ਇਹ ਵੀ ਕੌੜ ਕੂੜਾ ਜਾਓ ਬਾਈ, ਦੇਖ ਕਿਹੋ ਜਿਹੀ ਪਈ ਆ ਬਾਈ, ਆੜਤੀਆਂ ਦੇ ਸਰਾਣੇ ਵਰਗੀ ਪਈ ਆ।
ਠੀਕ ਹੈ, ਪੈਪ ਤਾਂ ਚੰਗਾ ਜਾਂਦਾ ਦੁੱਧ ਸੇਠਾਂ ਦੇ ਸਰਾਣੇ ਨਾਲ ਦੀ ਪਈ ਆ।
ਹਾਂ, ਆੜਤੀਆਂ ਦੇ ਸਰਾਣੇ ਵਰਗੀ ਪਈ ਆ ਵੀਰੇ।
ਪੰਮਾ ਕਹਿੰਦਾ ਕਮਾਲ ਆ ਇੱਥੇ, ਕਮਾਲ ਆ, ਕਮਾਲ ਆ।
ਹਾਂਜੀ ਹਾਂਜੀ।
ਇਹਦੇ ਕਿੰਨੇ ਦਿਨ ਬਾਕੀ ਨੇ ਬਾਈ?
ਇਹਦੇ ਬਾਈ ਪੂਰੇ ਸੀ 10 ਦਿਨ ਪਏ ਨੇ।
ਪੂਰੇ 10 ਦਿਨ।
ਹਾਂ, ਪੂਰੇ ਸੀ 10 ਦਿਨ ਪਏ ਨੇ ਬਾਈ।
ਸਰੀਰ ਤਾਂ ਮੱਝਾਂ ਵਰਗਾ ਹੀ ਆ ਨਾ।
ਹਾਂ ਬਾਈ, ਇਹ ਫੇਰ ਕਰੂਗਾ, ਇਹਦੇ ਬਾਈ ਸਨੋਮੈਨ ਦਾ ਸੀਮਨ ਲੱਗਿਆ ਹੋਇਆ।
ਠੀਕ ਆ ਗੱਲ।
ਖੜ ਜਾ ਬਾਈ, ਖੜ ਪਤਾ ਬਾਈ, ਲੇਵਾ ਦੇਖ ਬਾਈ ਕਿੱਥੇ, ਦੇਖ ਬਾਈ
ਰੋਕ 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 ਰੋਕ, ਮਾੜੀ ਜਿਹੀ ਰੋਕ ਲਾ। ਇਹ ਇੱਥੋਂ ਇੱਥੋਂ ਕਰਾ ਲੱਭੀ ਚੱਕ ਓਏ। ਜਿਵੇਂ ਟੂਟੀ ਵਾਲਾ ਪੈਪ ਨਹੀਂ ਹੁੰਦਾ, ਉਹ ਚੀਜ਼ ਜਾਂਦੀ ਆ। ਔਰ ਘੁਮਾ ਦੇ ਪੰਮੇ ਕੇਰਾਂ ਹੋਰ ਇਧਰੋਂ।
ਕਮਾ ਦਿੰਨੇ ਵੀਰੇ।
ਹੱਥੀ ਚ ਪਾਈ ਤੀ ਹੋਊ ਇਹ ਤਾਂ।
ਹੱਥੀ ਚਵਾਈ ਤੇ ਆ ਬਾਈ।
ਕਿੰਨੇ ਦੁੱਧ ਦੀ ਰਿਪੋਰਟ ਹੈ ਇਹਦੀ?
ਇਹਦੀ ਬਾਈ 25 ਲੀਟਰ ਆਰਾਮਦਾਰੀ ਨਾਲ ਦੇ ਦੇਣੇ ਨੇ ਇਹ ਵੱਛੀ ਨੇ।
ਠੀਕ ਆ ਗੱਲ,
ਹਾਂ ਬਾਈ, ਅਸਲ ਤਾਂ ਚੱਲ ਦੋ ਨਗ ਦਿਖਾਈ ਸੀ, ਐ ਵੀ ਤੀਜਾ ਇੱਕ ਹੋਰ ਦਿਖਾ ਦਈਏ ਨਾਲ ਬਾਈ।
ਠੀਕ ਆ ਗੱਲ,
ਇਹਨੂੰ ਸਵਾ ਕੇ ਵੇਚਣ ਦੀ ਚਾਹਨਾ ਆਪਣੀ, ਜੈਸਾ ਨਾ ਬਾਈ ਆਪਣੀ ਦੇਖੀ ਹੋਈ ਰਿਸ਼ਤੇਦਾਰੀ ਚ ਆਈ ਹੋਈ ਆ ਵੀ ਪਿਛਲੇ ਸੂਏ ਕਿੱਦਾਂ ਦੀ ਤਿਆਰ ਹੁੰਦੀ ਹੈ ਇਹ।
ਠੀਕ ਆ ਗੱਲ। ਗਰੰਟੀ ਵਾਲਾ ਕੰਮ ਹੀ ਆ।
ਗਰੰਟੀ ਵਾਲਾ ਕੰਮ ਹੀ ਹੈ ਵੀਰੇ।
ਕਿਹੜਾ ਦੱਸਿਆ ਸੀ ਮਨੇ ਇਹਦੇ?
ਇਹਦੇ ਵੀਰੇ ਸਨੋਮੈਨ ਦਾ ਲੱਗਿਆ ਹੋਇਆ।
ਸਨੋਮੈਨ ਦਾ।
ਹਾਂਜੀ ਹਾਂਜੀ ਹਾਂਜੀ,
ਤੇ ਫੀਚਰ ਦਾ ਮੰਨ ਲਓ ਇਹ ਚ ਦੁੱਧ ਵਾਲੇ ਨੇ ਇੱਕ ਖਾਸ ਗੱਲ ਇਹਦੀ ਇਹ ਰਹੂਗੀ, ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ, ਉਦਾਂ ਦੇ ਮੌਸਮ 'ਚ ਹੀ ਢਲ ਜੂਗੀ।
ਜਿੱਦਾਂ ਦੇ ਮਰਜ਼ੀ ਵੀਰੇ।
ਲੰਬਾਈ ਵੀ ਚੰਗੀ, ਮਜ਼ਬੂਤ ਵੀ ਫੁੱਲ ਆ।
ਬਾਈ ਐ ਨਹੀਂ ਹੈਗਾ ਜੇ ਕਿਸੇ ਬੁੜੀ ਨੇ ਸਾਂਭਣੀ ਹੈ ਹਨਾ ਵੀ ਉਹ ਕਰੀ ਚੱਲੂਗੀ, ਭਜਾ ਕੇ ਲੈ ਜਾਊ।
ਹਾਂਜੀ, ਠੀਕ ਆ,
ਤੇਰੇ ਸਾਹਮਣੇ ਦੇਖ ਲੈ ਬਾਈ ਕਿਵੇਂ ਤੁਰਦੀ ਹੈ, ਜਿੱਧਰ ਨੂੰ ਮਰਜ਼ੀ ਤੋਰ ਕੇ ਲੈ ਜਾ ਬਾਈ, ਉਧਰ ਨੂੰ ਹੀ ਤੁਰ ਪੈਂਦੀ।
ਠੀਕ ਆ ਗੱਲ। ਤੇ ਸੁਭਾਅ ਕਰਾ ਦੀ ਜੱਕ ਇਹਦਾ ਇੱਕ ਵਾਰੀ, ਕਈ ਭਰਾ ਕਹਿੰਦਾ ਕਿਤੇ ਗਰਮ ਗੁਰਮ ਹੋਵੇ।
ਦੇਖ ਬਾਈ, ਦੇਖੀ ਲੇਵਾ, ਦੇਖੀ ਬਾਈ, ਚੈੱਕ ਕਰਾਈ ਆ ਕਿੱਥੇ, ਦੇਖ ਬਾਈ ਲੇਵਾ ਕਿੱਥੇ ਕੱਢਣਾ ਬੈਠ ਨੇ।
ਠੀਕ ਆ ਗੱਲ।
ਹਾਲ ਤਾਂ ਬਾਈ ਹੋਇਆ ਹੀ ਕੁਛ ਨਹੀਂ।
ਢਿੱਲ ਢੁੱਲ ਚੰਗੀ ਪਈ ਆ, ਝੋਲਾ ਫੁੱਲ ਪਿਆ।
ਲੈ ਦੇਖੀ, ਲੈ ਲੈ ਦੇਖ ਦੇਖ।
ਕਿੰਨੇ ਪੈਸੇ ਯਾਰ ਇਹਦੇ ਅੱਜ ਸਾਂਭ ਸੂਮ ਵਾਲੇ ਛੱਡ ਕੇ ਜਮੀ ਅੱਜ ਸਾਂਭ ਸੂਮ ਵਾਲੇ ਉਹ ਹੋ ਜੂ ਛੋਟ ਛਾਟ ਹੈ।
ਇਹਦਾ ਬਾਈ 90,000 ਰੁਪਏ ਲਵਾਂਗੇ। ਹਾਂਜੀ ਲੈ ਬਾਈ, ਹਾਂ ਹਾਂ ਕਰ ਲੈ ਬਾਈ, ਦੇਖੀ
ਚੱਲ ਗੱਬਣ ਦੀਆਂ ਤਾਂ ਕਾਹਨੂੰ ਮਾਰਦਾ, ਚੱਕ ਗੱਬਣ ਦੀ ਮਾਰਦੀ ਆ।
ਲੈ।
ਸਨੋਮੈਨ ਤੋਂ ਗੱਬਣ।
ਹਾਂ ਬਾਈ, ਸਨੋਮੈਨ ਤੋਂ ਗੱਭਣਾ।
ਠੀਕ ਆ ਗੱਲ। ਇਹਦਾ ਬਾਈ ਕਹਿੰਦਾ 90 ਲੈ ਲਾਂਗੇ, ਮਾਨਤਾਨ ਉਹਦੇ ਚ ਹੋ ਜਾਊਗਾ।
ਹਾਂਜੀ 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 ਬਾਈ।
ਤੇ ਨੰਬਰ ਬੋਲ ਦਿਓ ਜੀ।
ਨੰਬਰ ਬਾਈ 98772 18756।
9877218756, ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਆ। ਤਿੰਨ ਤੋਹਫੇ ਦਿਖਾਤੇ, ਬਹੁਤ ਕਮਾਲ ਦੀਆਂ ਵਹਿੜਾਂ ਬਾਈ ਕੋਲੇ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।